ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਤੇ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਇੱਕ ਵਾਰ ਫਿਰ ਤੋਂ ਚੋਰੀ ਦੀ ਵਾਰਦਾਤ ਨੂੰ ਉਜਾਗਰ ਕਰਦੀ ਹੈ। ਚੋਰੀ ਦੀ ਘਟਨਾ ਇੱਕ ਵਾਰ ਫਿਰ ਤੋਂ ਹੋਈ ਹੈ ਅਤੇ ਅਸੀਂ ਕੱਲ੍ਹ ਵੀ ਗੱਲ ਆਖੀ ਸੀ ਕਿ ਪੁਲਿਸ ਦੀ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਜਿਹੜੇ ਚੋਰ ਆ ਉਹ ਪੂਰੀ ਤਰ੍ਹਾਂ ਸਰਗਰਮ ਹਨ। ਚੋਰ ਬੜੇ ਚੁਸਤ ਹਨ। ਚੋਰ ਨੂੰ ਹਰ ਇੱਕ ਥਾਂ ਤੇ ਪਤਾ ਹੈ ਕਿ ਕਿੱਥੇ ਕਿਹੜੀ ਚੀਜ਼ ਪਈ ਹੈ ਤੇ ਕਦੋਂ ਚੋਰੀ ਕਰਨੀ ਹੈ। ਦੱਸਦੀ ਹੈ ਜਿਹੜੀ ਇਹ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ, ਇਹ ਪਿੰਡ ਪੁੰਨੀਆ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਚੋਰਾਂ ਵੱਲੋਂ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਮੌਕੇ ਤੇ ਧਾਰਮਿਕ ਸਥਾਨ ਤੇ ਸਵੇਰੇ ਸਵੇਰੇ ਸੇਵਾ ਕਰਨ ਆਈ ਔਰਤ ਨੇ ਦੱਸਿਆ ਕਿ ਧਾਰਮਿਕ ਸਥਾਨ ਦੀ ਗੋਲਕ ਚੋਂ ਚੋਰਾਂ ਵੱਲੋਂ ਪੈਸੇ ਕੱਢ ਲਏ ਗਏ ਹਨ। ਪਰ ਆਲੇ ਦੁਆਲੇ ਇਸ ਘਟਨਾ ਤੋਂ ਬਾਅਦ ਆਮ ਲੋਕਾਂ ਦਾ ਕਹਿਣਾ ਹੈ ਕਿ ਇਹ ਕੰਮ ਕਿਸੇ ਨਸ਼ੇੜੀ ਦਾ ਹੋ ਸਕਦਾ, ਕਿਉਂਕਿ ਆਮ ਬੰਦਾ ਤਾਂ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਆਪਣੀਆਂ ਭੁੱਲਾਂ ਬਖਸ਼ਾਉਂਦਾ, ਨਾ ਕਿ ਹੋਰ ਭਾਰ ਚੜਾਉਂਦਾ। ਕਿਸੇ ਨਸ਼ੇੜੀ ਦਾ ਹੀ ਕੰਮ ਹੋ ਸਕਦਾ ਹੈ, ਆਲੇ ਦੁਆਲੇ ਦੇ ਲੋਕਾਂ ਦਾ ਕਹਿਣਾ ਹੈ। ਉਹਨਾਂ ਦਾ ਕਹਿਣਾ ਕਿ ਕਿਸੇ ਨਸ਼ੇੜੀ ਨੇ ਜਾਂ ਤਾਂ ਨਸ਼ੇ ਦੀ ਲੋਰ ਵਿੱਚ ਜਾਂ ਨਸ਼ੇ ਦੀ ਤੋੜ ਵਿੱਚ ਜਿਹੜਾ ਧਾਰਮਿਕ ਸਥਾਨ ਤੋਂ ਪੈਸੇ ਚੋਰੀ ਕੀਤੇ ਹਨ, ਗੋਲਕ ਚੋਂ ਪੈਸੇ ਚੋਰੀ ਕੀਤੇ ਹਨ, ਕਿਉਂਕਿ ਆਮ ਬੰਦਾ ਤਾਂ ਚਾਹੇ ਕਿਸੇ ਵੀ ਧਰਮ ਦਾ ਹੋਵੇ, ਧਾਰਮਿਕ ਸਥਾਨ ਜਿੱਥੇ ਕਿਤੇ ਹੋਵੇ ਪੰਜਾਬ ਵਿੱਚ ਸਿਰ ਝੁਕਾ ਕੇ, ਆਪਣੇ ਵੱਲੋਂ ਸਿਰ ਝੁਕਾ ਕੇ ਹੀ ਲੰਘਦਾ ਇੱਕ ਸਤਿਕਾਰ ਦੇ ਵਜੋਂ। ਲੇਕਿਨ ਇਹ ਜਿਹੜਾ ਚੋਰੀ ਦਾ ਕਾਰਨਾਮਾ ਹੈ, ਚੋਰੀ ਦਾ ਕੰਮ ਹੈ, ਇਹ ਕਿਸੇ ਨਸ਼ੇੜੀ ਨੇ ਹੀ ਕੀਤਾ ਹੈ। ਔਰ ਪਿੰਡ ਵਾਸੀਆਂ ਨੇ ਇਹ ਵੀ ਗੱਲ ਆਖੀ ਹੈ ਕਿ ਚੋਰਾਂ ਦੀਆਂ ਇਹਨਾਂ ਵਾਰਦਾਤਾਂ ਕਰਕੇ ਆਏ ਦਿਨ ਆਮ ਲੋਕਾਂ ਦੇ ਮਨਾਂ ਵਿੱਚ ਇੱਕ ਡਰ, ਇੱਕ ਸਹਿਮ ਦਾ ਮਾਹੌਲ ਬਣਿਆ ਹੁੰਦਾ ਹੈ, ਜਿਸ ਕਰਕੇ ਉਹਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਜਲਦੀ ਤੋਂ ਜਲਦੀ ਨਕੇਲ ਪਾਣੀ ਚਾਹੀਦੀ ਹੈ ਤਾਂ ਜੋ ਹੋਰ ਘਟਨਾਵਾਂ ਨੂੰ ਅੰਜਾਮ ਇਹ ਨਾ ਦੇ ਸਕਣ। ਇੱਕ ਵਾਰੀ ਮੌਕੇ ਦੀ ਪੂਰੀ ਰਿਪੋਰਟ ਦਿਖਾਉਂਦੇ ਹਾਂ।
ਹਾਂ ਭੈਣ ਜੀ, ਤੁਹਾਡਾ ਨਾਮ ਕੀ ਹੈ?
ਕਾਂਤਾ ਰਾਮ।
ਪਿੰਡ ਕਿਹੜਾ?
ਹਵੀਰਵਾਲ ਵੀ ਪੈਂਦਾ, ਪੁਨੀਆ ਵੀ ਪੈਂਦਾ ਤਾਂ ਕਰਕੇ।
ਪੁਨੀਆ। ਆ ਜਿਹੜੀ ਜਗ੍ਹਾ ਦੇ ਉੱਤੇ ਚੋਰੀ ਹੋਈ ਹੈ, ਇਹਦੇ ਬਾਰੇ ਕੁਝ ਦੱਸੋ ਮਾੜਾ ਜਿਹਾ।
ਹਾਂਜੀ।
ਜਿਹੜੀ ਇਹ ਜਗ੍ਹਾ ਦੇ ਉੱਤੇ ਚੋਰੀ ਹੋਈ ਆ ਤੁਹਾਡੇ ਘਰ ਦੇ ਸਾਹਮਣੇ,
ਹਾਂਜੀ, ਸਾਡੇ ਘਰ ਦੇ ਸਾਹਮਣੇ ਹੀ।
ਕੀ ਦਰਬਾਰ ਆ, ਦਰਬਾਰ ਦਾ ਕੀ ਨਾਂ ਆ?
ਜਗ੍ਹਾ ਹੈਗੀ ਬਾਬਾ ਫਿਰੋਜ਼ ਖਾਨ ਦੀ ਜੀ। ਸਵੇਰੇ ਅਸੀਂ ਝਾੜੂ ਕਰਨ ਆਏ ਹਾਂ 8 ਕੁ ਵਜੇ, ਤਾਂ ਜਦ ਆਉਂਦਿਆਂ ਨੇ ਦੇਖਿਆ ਗੱਲਾ ਖੋਲ੍ਹਿਆ ਹੋਇਆ ਸੀ।
ਇਹਦੇ ਵਿੱਚ ਪੈਸੇ ਕਿੰਨੇ ਕੁ ਹੁੰਦੇ ਆ ਅੰਦਾਜ਼ਾ?
ਪੈਸੇ ਉੱਦਾਂ ਸਾਲ ਦੇ 6000 ਵੀ ਨਿਕਲਦਾ, 7 ਵੀ ਨਿਕਲਦਾ ਆ। ਮੇਲੇ ਨੂੰ ਖੋਲ੍ਹੀ ਦਾ ਗੱਲਾ, ਜਿੰਦਾ ਲਾਇਆ ਨਹੀਂ ਕਦੇ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਤੇ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਇੱਕ ਵਾਰ ਫਿਰ ਤੋਂ ਚੋਰੀ ਦੀ ਵਾਰਦਾਤ ਨੂੰ ਉਜਾਗਰ ਕਰਦੀ ਹੈ। ਚੋਰੀ ਦੀ ਘਟਨਾ ਇੱਕ ਵਾਰ ਫਿਰ ਤੋਂ ਹੋਈ ਹੈ ਅਤੇ ਅਸੀਂ ਕੱਲ੍ਹ ਵੀ ਗੱਲ ਆਖੀ ਸੀ ਕਿ ਪੁਲਿਸ ਦੀ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਜਿਹੜੇ ਚੋਰ ਆ ਉਹ ਪੂਰੀ ਤਰ੍ਹਾਂ ਸਰਗਰਮ ਹਨ। ਚੋਰ ਬੜੇ ਚੁਸਤ ਹਨ। ਚੋਰ ਨੂੰ ਹਰ ਇੱਕ ਥਾਂ ਤੇ ਪਤਾ ਹੈ ਕਿ ਕਿੱਥੇ ਕਿਹੜੀ ਚੀਜ਼ ਪਈ ਹੈ ਤੇ ਕਦੋਂ ਚੋਰੀ ਕਰਨੀ ਹੈ। ਦੱਸਦੀ ਹੈ ਜਿਹੜੀ ਇਹ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ, ਇਹ ਪਿੰਡ ਪੁੰਨੀਆ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਚੋਰਾਂ ਵੱਲੋਂ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਮੌਕੇ ਤੇ ਧਾਰਮਿਕ ਸਥਾਨ ਤੇ ਸਵੇਰੇ ਸਵੇਰੇ ਸੇਵਾ ਕਰਨ ਆਈ ਔਰਤ ਨੇ ਦੱਸਿਆ ਕਿ ਧਾਰਮਿਕ ਸਥਾਨ ਦੀ ਗੋਲਕ ਚੋਂ ਚੋਰਾਂ ਵੱਲੋਂ ਪੈਸੇ ਕੱਢ ਲਏ ਗਏ ਹਨ। ਪਰ ਆਲੇ ਦੁਆਲੇ ਇਸ ਘਟਨਾ ਤੋਂ ਬਾਅਦ ਆਮ ਲੋਕਾਂ ਦਾ ਕਹਿਣਾ ਹੈ ਕਿ ਇਹ ਕੰਮ ਕਿਸੇ ਨਸ਼ੇੜੀ ਦਾ ਹੋ ਸਕਦਾ, ਕਿਉਂਕਿ ਆਮ ਬੰਦਾ ਤਾਂ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਆਪਣੀਆਂ ਭੁੱਲਾਂ ਬਖਸ਼ਾਉਂਦਾ, ਨਾ ਕਿ ਹੋਰ ਭਾਰ ਚੜਾਉਂਦਾ। ਕਿਸੇ ਨਸ਼ੇੜੀ ਦਾ ਹੀ ਕੰਮ ਹੋ ਸਕਦਾ ਹੈ। ਆਲੇ ਦੁਆਲੇ ਦੇ ਲੋਕਾਂ ਦਾ ਕਹਿਣਾ ਹੈ, ਉਹਨਾਂ ਦਾ ਕਹਿਣਾ ਕਿ ਕਿਸੇ ਨਸ਼ੇੜੀ ਨੇ ਜਾਂ ਤਾਂ ਨਸ਼ੇ ਦੀ ਲੋਰ ਵਿੱਚ ਜਾਂ ਨਸ਼ੇ ਦੀ ਤੋੜ ਵਿੱਚ ਜਿਹੜਾ ਧਾਰਮਿਕ ਸਥਾਨ ਤੋਂ ਪੈਸੇ ਚੋਰੀ ਕੀਤੇ ਹਨ, ਗੋਲਕ ਚੋਂ ਪੈਸੇ ਚੋਰੀ ਕੀਤੇ ਹਨ, ਕਿਉਂਕਿ ਆਮ ਬੰਦਾ ਤਾਂ ਚਾਹੇ ਕਿਸੇ ਵੀ ਧਰਮ ਦਾ ਹੋਵੇ, ਧਾਰਮਿਕ ਸਥਾਨ ਜਿੱਥੇ ਕਿਤੇ ਹੋਵੇ ਪੰਜਾਬ ਵਿੱਚ ਸਿਰ ਝੁਕਾ ਕੇ, ਆਪਣੇ ਵੱਲੋਂ ਸਿਰ ਝੁਕਾ ਕੇ ਹੀ ਲੰਘਦਾ ਇੱਕ ਸਤਿਕਾਰ ਦੇ ਵਜੋਂ। ਲੇਕਿਨ ਇਹ ਜਿਹੜਾ ਚੋਰੀ ਦਾ ਕਾਰਨਾਮਾ ਹੈ, ਚੋਰੀ ਦਾ ਕੰਮ ਹੈ, ਇਹ ਕਿਸੇ ਨਸ਼ੇੜੀ ਨੇ ਹੀ ਕੀਤਾ ਹੈ। ਔਰ ਪਿੰਡ ਵਾਸੀਆਂ ਨੇ ਇਹ ਵੀ ਗੱਲ ਆਖੀ ਹੈ ਕਿ ਚੋਰਾਂ ਦੀਆਂ ਇਹਨਾਂ ਵਾਰਦਾਤਾਂ ਕਰਕੇ ਆਏ ਦਿਨ ਆਮ ਲੋਕਾਂ ਦੇ ਮਨਾਂ ਵਿੱਚ ਇੱਕ ਡਰ, ਇੱਕ ਸਹਿਮ ਦਾ ਮਾਹੌਲ ਬਣਿਆ ਹੁੰਦਾ ਹੈ, ਜਿਸ ਕਰਕੇ ਉਹਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਜਲਦੀ ਤੋਂ ਜਲਦੀ ਨਕੇਲ ਪਾਣੀ ਚਾਹੀਦੀ ਹੈ ਤਾਂ ਜੋ ਹੋਰ ਘਟਨਾਵਾਂ ਨੂੰ ਅੰਜਾਮ ਇਹ ਨਾ ਦੇ ਸਕਣ। ਇੱਕ ਵਾਰੀ ਮੌਕੇ ਦੀ ਪੂਰੀ ਰਿਪੋਰਟ ਦਿਖਾਉਂਦੇ ਹਾਂ।
ਹਾਂ ਭੈਣ ਜੀ, ਤੁਹਾਡਾ ਨਾਮ ਕੀ ਆ?
ਕਾਂਤਾ ਰਾਮ।
ਪਿੰਡ ਕਿਹੜਾ?
ਹਵੀਰਵਾਲ ਵੀ ਪੈਂਦਾ, ਪੁਨੀਆ ਵੀ ਪੈਂਦਾ।
ਪੁਨੀਆ। ਆ ਜਿਹੜੀ ਜਗ੍ਹਾ ਦੇ ਉੱਤੇ ਚੋਰੀ ਹੋਈ ਹੈ, ਇਹਦੇ ਬਾਰੇ ਕੁਝ ਦੱਸੋ ਮਾੜਾ ਜਿਹਾ।
ਹਾਂਜੀ।
ਜਿਹੜੀ ਇਹ ਜਗ੍ਹਾ ਦੇ ਉੱਤੇ ਚੋਰੀ ਹੋਈ ਆ ਤੁਹਾਡੇ ਘਰ ਦੇ ਸਾਹਮਣੇ,
ਹਾਂਜੀ, ਸਾਡੇ ਘਰ ਦੇ ਸਾਹਮਣੇ ਹੀ।
ਕੀ ਦਰਬਾਰ ਆ, ਦਰਬਾਰ ਦਾ ਕੀ ਨਾਂ ਆ?
ਜਗ੍ਹਾ ਹੈਗੀ ਬਾਬਾ ਫਿਰੋਜ਼ ਖਾਨ ਦੀ ਜੀ। ਸਵੇਰੇ ਅਸੀਂ ਝਾੜੂ ਕਰਨ ਆਏ ਹਾਂ 8 ਕੁ ਵਜੇ, ਤਾਂ ਜਦ ਆਉਂਦਿਆਂ ਨੇ ਦੇਖਿਆ ਗੱਲਾ ਖੋਲ੍ਹਿਆ ਹੋਇਆ ਸੀ।
ਇਹਦੇ ਵਿੱਚ ਪੈਸੇ ਕਿੰਨੇ ਕੁ ਹੁੰਦੇ ਆ ਅੰਦਾਜ਼ਾ?
ਪੈਸੇ ਉੱਦਾਂ ਸਾਲ ਦੇ 6000 ਵੀ ਨਿਕਲਦਾ, 7 ਵੀ ਨਿਕਲਦਾ ਆ। ਮੇਲੇ ਨੂੰ ਖੋਲੀ ਦਾ ਗੱਲਾ, ਜਿੰਦਾ ਲਾਇਆ ਨਹੀਂ ਕਦੇ।